ਵਾਹਿਗੁਰੂ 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 ਵਾਹਿਗੁਰੂ।
ਲਖਮੀਰ ਸਿੰਘ ਲੱਖਾ, ਕਲਗੀਧਰ ਗੁਰਦੁਆਰਾ ਸਾਹਿਬ ਮੁਸਤਾਬਾਦ ਦੇ ਪ੍ਰਧਾਨ ਦਵਿੰਦਰ ਸਿੰਘ ਜੀ, ਬਾਬਾ ਪਰਮਜੀਤ ਸਿੰਘ ਦੀ ਪ੍ਰੇਰਨਾ ਸਰੋਤ ਹਰ ਸਾਲ ਦੀ ਤਰ੍ਹਾਂ ਵਿਸਾਖੀ ਦੇ ਦਿਹਾੜੇ ਦੇ ਖਾਲਸਾ ਪ੍ਰਗਟ ਦਿਵਸ ਤੇ ਬੜੀ ਧੂਮਧਾਮ ਨਾਲ ਨਗਰ ਕੀਰਤਨ ਸੰਗਤਾਂ ਦੇ ਪ੍ਰੇਰਨਾ ਸਦਕਾ ਕੱਢ- ਕੱਢਿਆ ਜਾਂਦਾ ਇਲਾਕੇ 'ਚ, ਔਰ ਇਲਾਕਾ ਇਲਾਕਾ ਨਿਵਾਸੀ ਸਭ ਹੀ ਸਭ ਹੀ ਸਾਰਾ ਭਾਈਚਾਰਾ ਬਹੁਤ ਹੀ ਪ੍ਰੇਮ ਸਤਿਕਾਰ ਸਹਿਤ ਖਲੋਤਾ ਹੈ। ਹਰ ਜਗ੍ਹਾ ਤੇ ਛਬੀਲਾਂ ਲੰਗਰ ਲਾਏ ਆ, ਇਸ ਤਰ੍ਹਾਂ ਹੀ ਲੱਗਦੇ ਆ, ਲੱਗਦੇ ਰਹਿਣਗੇ। ਔਰ ਗੁਰੂ ਸਾਹਿਬ ਦੀ ਇਲਾਕਾ ਨਿਵਾਸੀਆਂ ਦੀ, ਸਾਡੇ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਐਮਐਲਏ ਸਾਹਿਬ, ਉਹ ਥੋੜ੍ਹੀ ਜਿਹੀ ਲੇਟ ਸੀ, ਹੋ ਸਕਦਾ ਅੱਗੇ ਆ ਕੇ ਮਿਲ ਵੀ ਪੈਣਗੇ। ਉਹਨਾਂ ਵੱਲੋਂ ਵੀ ਵਾਹਿਗੁਰੂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਇਲਾਕਾ ਨਿਵਾਸੀ ਇਸ ਨਗਰ ਕੀਰਤਨ ਦਾ ਭਾਵ ਇਹ ਹੈ, ਏਕਤਾ, ਇਤਫਾਕ ਤੇ ਨਸ਼ਿਆਂ ਤੋਂ ਦੂਰ ਰਹੀਏ, ਨਸ਼ਿਆਂ ਤੋਂ ਦੂਰ ਰਹੀਏ, ਜਾਤ ਪਾਤ ਤੋਂ ਬਾਹਰ ਨਿਕਲ ਕੇ ਇੱਕ ਨਵਾਂ ਸਿਰਜਣਾ ਕਰੀਏ, ਪੰਜਾਬ ਨੂੰ ਬਚਾਈਏ, ਪੰਜਾਬ ਦੀ ਏਕਤਾ ਵਿੱਚ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੰਗਤਾਂ ਦੇ ਠਾਠਾਂ ਮਾਰਦਾ ਇਕੱਠ ਆ ਜੀ, ਸੰਗਤਾਂ ਪੂਰੇ ਜੋਰਾਂ ਜੋਸ਼ੋ ਖਰੋਸ਼ ਆ ਜੀ। ਸਾਰਾ ਇਲਾਕਾ ਨਿਵਾਸੀ ਘਰ ਘਰ ਦੇ ਬਾਹਰ ਸਵਾਗਤ ਕਰ ਰਿਹਾ ਗੁਰੂ ਸਾਹਿਬ ਦਾ, ਪੰਜਾਂ ਪਿਆਰਿਆਂ ਦਾ, ਔਰ ਹਰ ਜਗ੍ਹਾ ਲੰਗਰ ਲੱਗੇ ਨੇ। ਹਰ ਕੋਈ ਘਰੋਂ ਉੱਠ ਕੇ ਕੋਠਿਓਂ ਫੁੱਲਾਂ ਦੀ ਵਰਖਾ ਕਰ ਰਿਹਾ ਅਤੇ ਬਹੁਤ ਹੀ ਆਨੰਦਮਈ ਦ੍ਰਿਸ਼ ਬਣਿਆ। ਔਰ ਸੰਗਤਾਂ ਦੇ ਭਲੇ ਲਈ ਇਹ ਜਿਹੜਾ ਕੱਢਿਆ ਜਾਂਦਾ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਹਰ ਕੋਈ ਉਤਸ਼ਾਹ ਬੜੇ ਵੇਟ ਕਰ ਰਿਹਾ। ਜਿੰਨਾ ਮਰਜ਼ੀ ਟਾਈਮ ਲੱਗ ਜੇ, ਸ਼ਾਮ ਤੱਕ ਲੱਗ ਜੇ, ਸੰਗਤਾਂ ਨੇ ਖ- ਇੰਤਜ਼ਾਰ ਕਰਨਾ ਹੀ ਕਰਨਾ ਔਰ ਸਵਾਗਤ ਕਰਨਾ ਤਿਆਰ ਹੈ। ਮੈਂ ਇਹ ਪ੍ਰੀਤਮ ਦਾਸ ਜੀ ਸਾਡੇ ਨੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨਾਂ ਨੇ ਸਾਨੂੰ ਇੱਥੇ ਦਰਸ਼ਨ ਦਿੱਤਾ। ਇਹ ਜਿਹੜੀ ਆ ਡਾਕਟਰ ਕੁਝ ਐਮਐਲਏ ਸਾਹਿਬ ਜੀ, ਉਹਨਾਂ ਨੇ ਪ੍ਰੀਤਮ ਦਾਸ ਜੀ ਨੂੰ ਇੱਥੇ ਆਪਣੇ ਸੱਦੇ ਤੇ ਭੇਜਿਆ ਵੀ ਤੁਸੀਂ ਇਹ ਕਰੋ, ਮੈਂ ਸੰਗਤਾਂ ਦੇ ਦਰਸ਼ਨ ਥੋੜ੍ਹੀ ਲੇਟ ਆ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ, ਬੜੀਆਂ ਸੰਗਤਾਂ ਦੇ ਆ, ਤੇ ਆ ਕੇ ਦਰਸ਼ਨ ਜ਼ਰੂਰ ਕਰਾਂਗਾ।